ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਾਣ ਲੱਗੇ ਲਾਈਕ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਕਿਹੜੇ ਟੌਪਿਕ ਤੇ ਬਣਾਈ ਆ, ਦੇਖੋ ਜੀ, ਆਪਾਂ ਇਹ ਲਿਆ ਇੱਕ ਕਮੀਜ਼। ਕਮੀਜ਼ ਦੇ ਉੱਤੇ ਨਾ ਕੋਈ ਵੀ ਤੇਲ ਦਾ ਨਿਸ਼ਾਨ ਪੈ ਜਾਵੇ ਤੇ ਦਾਗ ਧੱਬਾ ਲੱਗ ਜਾਵੇ, ਆਪਾਂ ਉਹਨੂੰ ਕਿਵੇਂ ਲਾਹ ਸਕਦੇ ਹਾਂ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ। ਦੇਖੋ ਜੀ, ਇੱਥੇ ਆਪਾਂ ਆਮਲੇ ਦਾ ਤੇਲ ਲਵਾਂਗੇ, ਜਿਹਦੇ ਨਾਲ ਆਪਾਂ ਇੱਥੇ ਉੱਪਰ ਤੇਲ ਪਾਵਾਂਗੇ ਤੇ ਉਹ ਤੁਹਾਨੂੰ ਆਪਾਂ ਲਾ ਕੇ ਵੀ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਲਾਹ ਸਕਦੇ ਹਾਂ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਨੇ ਜੀ ਇੱਕ ਸਿੰਪਲ ਪਲੇਨ ਇਹ ਕਮੀਜ਼ ਲਿਆ, ਜਿਹਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਨਾਲ ਆਪਣੇ ਤੇਲ ਦਾ ਨਿਸ਼ਾਨ ਦੇਖ ਸਕਦੇ ਹੋ ਤੇ ਲਾਇਆ ਹੋਇਆ ਵੀ ਤੇ ਲੱਗਿਆ ਹੋਇਆ ਵੀ। ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਆ ਲਓ ਜੀ, ਆਪਾਂ ਨੇ ਹੁਣ ਚੰਗੀ ਤਰ੍ਹਾਂ ਨਾਲ ਤੇਲ ਲਿਆ ਕੱਪੜੇ ਦੇ ਉੱਤੇ ਪਾ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਤੇ ਆਪਾਂ ਇਹ ਚੰਗੀ ਤਰ੍ਹਾਂ ਨਾਲ ਤੁਹਾਨੂੰ ਲਾਹ ਕੇ ਦਿਖਾਵਾਂਗੇ। ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਆ। ਅਚਾਨਕ ਚੱਕ ਕਈ ਵਾਰੀ ਨਾ ਆਪਣੇ ਕਿਸੇ ਵੀ ਕੱਪੜੇ ਦੇ ਉੱਤੇ ਕੋਈ ਵੀ ਨਿਸ਼ਾਨ ਲੱਗ ਜਾਵੇ, ਇੱਕ ਲੈਣਾ ਤੁਸੀਂ ਪਾਊਡਰ, ਇਹਦੇ ਉੱਤੇ ਤੁਸੀਂ ਪਾਊਡਰ ਨੂੰ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਉੱਪਰ ਲਾ ਲਿਓ। ਇੱਕ ਤੁਸੀਂ ਲੈਣਾ ਜੀ ਟਾਵਲ, ਪ੍ਰੈਸ ਨੂੰ ਕਰ ਲੈਣਾ ਚੰਗੀ ਤਰ੍ਹਾਂ ਨਾਲ ਗਰਮ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਆ। ਬਹੁਤ ਆਸਾਨੀ ਦੇ ਨਾਲ ਆਪਾਂ ਕੋਈ ਵੀ ਕੱਪੜੇ ਦੇ ਉੱਤੇ ਦਾਗ ਧੱਬਾ ਲੱਗ ਜਾਵੇ ਤੇਲ ਦਾ ਤੇ ਆਪਾਂ ਉਹਨੂੰ ਲਾਹ ਸਕਦੇ ਹਾਂ। ਪ੍ਰੈਸ ਆਪਣੀ ਪੂਰੀ ਗਰਮ ਹੋਣੀ ਚਾਹੀਦੀ ਹੈ, ਬਿਲਕੁਲ ਵੀ ਠੰਡੀ ਨਹੀਂ ਹੋਣੀ ਚਾਹੀਦੀ। ਕਈ ਵਾਰੀ ਆਪਣੇ ਨਵੇਂ ਕੱਪੜਿਆਂ ਦੇ ਉੱਤੇ ਦੇਖੋ ਜੀ ਦਾਗ ਧੱਬਾ ਲੱਗ ਜਾਂਦਾ ਹੈ ਤੇ ਉਹਨੂੰ ਆਪਾਂ ਕਿਵੇਂ ਲਾਹ ਸਕਦੇ ਹਾਂ। ਆਹ ਦੇਖੋ ਜੀ, ਤੁਸੀਂ ਆਪਣਾ ਟਿਸ਼ੂ ਪੇਪਰ ਦੇਖ ਸਕਦੇ ਹੋ, ਇਹਦੇ ਉੱਤੇ ਐਨ ਚੰਗੀ ਤਰ੍ਹਾਂ ਆਪਣਾ ਨਿਸ਼ਾਨ ਗਿਆ ਲੱਗ। ਟਿਸ਼ੂ ਪੇਪਰ ਨੇ ਜਿਹੜਾ ਤੇਲ ਸੀਗਾ ਨਾ ਸਾਰਾ ਚੂਸ ਲੈਣਾ।
ਦੇਖੋ ਜੀ, ਇਹ ਆਪਾਂ ਨੇ ਚੰਗੀ ਤਰ੍ਹਾਂ ਨਾਲ ਤੁਹਾਨੂੰ ਲਾ ਕੇ ਦਿਖਾਉਣਾ, ਤੁਸੀਂ ਵੀਡੀਓ ਨੂੰ ਐਂਡ ਤੱਕ ਜੁੜੇ ਰਹੋ, ਬਿਲਕੁਲ ਵੀ ਸਲਿੱਪ ਨਾ ਕਰਿਓ। ਲਓ ਜੀ, ਹੁਣ ਤੁਸੀਂ ਨਾ ਪਹਿਲਾਂ ਤਾਂ ਟਾਵਲ ਪੇਪਰ ਲਿਆ ਸੀ, ਹੁਣ ਤੁਸੀਂ ਕਾਟਨ ਦਾ ਕੱਪੜਾ ਲੈ ਲੈਣਾ ਤੇ ਉਹ ਚੰਗੀ ਤਰ੍ਹਾਂ ਨਾਲ ਉੱਪਰ ਲੈਣਾ ਵਿਛਾ। ਤੇ ਹੁਣ ਤੁਸੀਂ ਚੰਗੀ ਤਰ੍ਹਾਂ ਨਾਲ ਪ੍ਰੈਸ ਗਰਮ ਕਰਕੇ ਤੇ ਇਹਦੇ ਉੱਤੇ ਐਨ ਚੰਗੀ ਤਰ੍ਹਾਂ ਨਾਲ ਫੇਰੀ ਜਾਣੀ ਆ। ਤਾਂ ਹੀ ਦੇਖੋ ਜੀ, ਆਪਾਂ ਨੇ ਸਿੰਪਲ ਤੇ ਪਲੇਨ ਕੱਪੜਾ ਲਿਆ ਜਿਹਦੇ ਉੱਤੇ ਆਪਾਂ ਨੇ ਤੇਲ ਦਾ ਨਿਸ਼ਾਨ ਪਾਇਆ, ਤੇ ਕਿਉਂਕਿ ਜੇ ਆਪਣਾ ਕੋਈ ਵੀ ਰੰਗਦਾਰ ਕੱਪੜਾ ਹੁੰਦਾ ਉਹਦੇ ਤੇ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਸੀਗਾ, ਇਸ ਕਰਕੇ ਆਪਾਂ ਨੇ ਪਲੇਨ ਕੱਪੜਾ ਲਿਆ ਸੀਗਾ। ਜਿਹੜਾ ਆਪਣਾ ਇਹ ਪਾਊਡਰ ਆ, ਚੰਗੀ ਤਰ੍ਹਾਂ ਨਾਲ ਇਹਨੇ ਦੇਖੋ ਜੀ ਪਕੜ ਕਰ ਲੈਣੀ ਆ, ਫਿਰ ਬਹੁਤ ਆਸਾਨੀ ਦੇ ਨਾਲ ਇਹ ਆਪਾਂ ਕਿਸੇ ਵੀ ਬਰੱਸ਼ ਦੇ ਨਾਲ ਲਾ ਸਕਦੇ ਹਾਂ। ਆਪਾਂ ਨੇ ਤੇਲ ਵੀ ਤੁਹਾਨੂੰ ਚੰਗੀ ਤਰ੍ਹਾਂ ਨਾਲ ਪਾ ਕੇ ਦਿਖਾਇਆ ਵਾ ਵੀ ਜਿਹੜਾ ਐ ਨਹੀਂ ਹੈਗਾ, ਇੱਕ ਦੋ ਹੀ ਬੂੰਦਾਂ ਤੇਲ ਦੀਆਂ ਪਾ ਕੇ ਦਿਖਾਈਆਂ ਸੀਗੀਆਂ। ਲਓ ਜੀ, ਹੁਣ ਆਪਾਂ ਨੇ ਇੱਕ ਬਰੱਸ਼ ਲੈਣੀ ਆ, ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਰਗੜ ਦਿਓ। ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਆ। ਲਓ ਜੀ, ਆਪਣੇ ਤੇਲ ਦਾ ਨਿਸ਼ਾਨ ਗਿਆ ਲਹਿ, ਤੇ ਇੱਕ ਵਾਰੀ ਆਪਾਂ ਫੇਰ ਉੱਪਰ ਟਿਸ਼ੂ ਪੇਪਰ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਪ੍ਰੈਸ ਦਿੰਦੇ ਆ। ਫੇਰ ਜਿਹੜਾ ਮਾੜਾ ਮੋਟਾ ਵੀ ਤੇਲ ਰਹਿੰਦਾ ਹੋਊਗਾ, ਟਿਸ਼ੂ ਪੇਪਰ ਨੇ ਚੂਸ ਲੈਣਾ ਆ। ਤੇ ਹੁਣ ਆਪਾਂ ਇਹ ਜਿਹੜਾ ਪਾਊਡਰ ਲੱਗਿਆ ਹੋਇਆ ਨਾ, ਇਹ ਆਪਾਂ ਚੰਗੀ ਤਰ੍ਹਾਂ ਨਾਲ ਤੁਹਾਨੂੰ ਲਾ ਕੇ ਦਿਖਾਉਣਾ, ਤੇ ਤੁਸੀਂ ਦੇਖ ਸਕਦੇ ਹੋ ਫਿਰ। ਲਓ ਜੀ, ਹੁਣ ਇਹ ਤਾਂ ਆਪਣੇ ਨਾ ਕਮੀਜ਼ ਦੇ ਉੱਤੇ ਸਿਰਫ ਸਿੰਪਲ ਪਾਊਡਰ ਲੱਗਿਆ ਹੋਇਆ ਵਾ। ਉਹ ਤੁਸੀਂ ਇੱਕ ਕੱਪੜਾ ਕਾਟਨ ਦਾ ਲੈਣਾ, ਕਾਟਨ ਦਾ ਕੱਪੜਾ ਲੈ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਇਸ ਤਰ੍ਹਾਂ ਸਾਫ਼ ਕਰ ਦਿਓ। ਆਪਾਂ ਨੇ ਤਾਂਹੀਓ ਤਾਂ ਜੀ ਇੱਕ ਸਿੰਪਲ ਕਮੀਜ਼ ਲਿਆ, ਤਾਂ ਹੀ ਤਾਂ ਆਪਾਂ ਕਲਰ ਮੇਡ ਨਹੀਂ ਕੱਪੜਾ ਲਿਆ ਹੈਗਾ ਜਿਹਦੇ ਉੱਤੇ ਤੁਹਾਨੂੰ ਪਤਾ ਵੀ ਨਾ ਲੱਗ ਸਕੇ। ਦੇਖੋ, ਤਾਂ ਹੀ ਤਾਂ ਆਪਾਂ ਨੇ ਸਿੰਪਲ ਇਹ ਕਮੀਜ਼ ਲਿਆ ਵਾ, ਤੇ ਇਹਦੇ ਉੱਤੇ ਤੁਹਾਨੂੰ ਤੇਲ ਦਾ ਜਿਹੜੇ ਵੀ ਦਾਗ ਧੱਬੇ ਆਪਾਂ ਨੇ ਉੱਪਰ ਪਾਏ ਸੀਗੇ ਉਹ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਚੰਗੀ ਤਰ੍ਹਾਂ ਨਾਲ ਤੁਹਾਨੂੰ ਪੂਰਾ ਪ੍ਰੂਫ ਦਿੱਤਾ ਆ। ਇਹ ਇੱਕ ਪਾਊਡਰ ਆ ਜਿਹੜਾ ਆਪਣਾ ਇਹ ਤੇਲ ਦੇ ਦਾਗ ਧੱਬੇ ਲਾਹ ਸਕਦਾ ਆ। ਤੇ ਪ੍ਰੈਸ ਤੁਸੀਂ ਪੂਰੀ ਗਰਮ ਕਰਨੀ ਆ, ਤੇ ਹੁਣ ਤੁਸੀਂ ਇਹਨੂੰ ਚਾਹੇ ਪਾਣੀ ਦੇ ਵਿੱਚ ਡਿੱਪ ਕਰ ਦਿਓ ਤੇ ਚਾਹੇ ਸਿੰਪਲ ਕੱਪੜਾ ਲੈ ਕੇ ਉੱਪਰ, ਜੇ ਆਪਾਂ ਪਾਣੀ ਫੇਰਾਂਗੇ ਤਾਂ ਫਿਰ ਉਹ ਜੀ ਆਪਣੇ ਡੱਬ ਜੇ ਪੈ ਜਾਣਗੇ ਕਮੀਜ਼ ਤੇ। ਇਸ ਲਈ ਤੁਸੀਂ ਜੇ ਕਾਟਨ ਦਾ ਤੁਹਾਡਾ ਕੋਈ ਵੀ ਕੱਪੜਾ ਆ ਤੇ ਤੁਸੀਂ ਉਹਨੂੰ ਪਾਣੀ ਦੇ ਵਿੱਚ ਤੁਸੀਂ ਡਿੱਪ ਕਰ ਸਕਦੇ ਹੋ। ਪਹਿਲਾਂ ਤੁਸੀਂ ਪਾਊਡਰ ਦੇ ਨਾਲ ਇਹ ਆਪਣਾ ਜਿਹੜਾ ਨਿਸ਼ਾਨ ਸੀਗਾ ਇਹ ਲਾ ਦਿਓ।
ਤੇ ਹੁਣ ਆਪਾਂ ਤੁਹਾਨੂੰ ਕਮੀਜ਼ ਚੰਗੀ ਤਰ੍ਹਾਂ ਨਾਲ ਦਿਖਾਉਂਦੇ ਆ। ਦੇਖ ਸਕਦੇ ਹੋ ਤੁਸੀਂ। ਸਾਨੂੰ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਤੁਹਾਨੂੰ ਕੋਈ ਵੀ ਇਹਦੇ ਉੱਤੇ ਦਾਗ ਧੱਬਾ ਲੱਗਿਆ ਦਿਸਿਆ ਵਾ ਤੇਲ ਦਾ। ਤੇ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਸੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਜੀ। ਇਸ ਤਰੀਕੇ ਨਾਲ ਤੁਸੀਂ ਪਾਊਡਰ ਦੇ ਨਾਲ ਲਾਹ ਸਕਦੇ ਹੋ। ਤੇ ਇੱਕ ਵਾਰੀ ਆਪਾਂ ਥੋੜ੍ਹੀ ਜਿਹੀ ਗਰਮ ਪ੍ਰੈਸ ਵੀ ਫੇਰ ਦਾਂਗੇ। ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।